ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੇ ਹੱਕ
ਇੱਥੇ ਰੱਖ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀਆਂ ਤਨਖਾਹ ਰਿਲੀਜ਼ ਕਰੋ!
ਰਿਲੀਜ਼ ਕਰੋ, ਰਿਲੀਜ਼ ਕਰੋ!
ਸਾਡੀਆਂ ਤਨਖਾਹਾਂ ਰਿਲੀਜ਼ ਕਰੋ!
ਰਿਲੀਜ਼ ਕਰੋ, ਰਿਲੀਜ਼ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇੱਥੋਂ ਦੀ ਅਫਸਰਸ਼ਾਹੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇੱਥੋਂ ਦੀ ਅਫਸਰਸ਼ਾਹੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰਜਿੰਦਰਪਾਲ ਸਿੰਘ ਮਿੰਟੂ, ਡਿਵੀਜ਼ਨ ਪ੍ਰਧਾਨ ਦਿਹਾਤੀ ਬਰਨਾਲਾ।
ਅੱਛਾ, ਤੁਸੀਂ ਅੱਜ ਇੱਥੇ ਧਰਨਾ ਲਾ ਕੇ ਬੈਠੇ ਹੋ, ਕੀ ਦਿੱਕਤ ਆਈ ਹੈ ਤੁਹਾਨੂੰ?
ਸਾਨੂੰ ਇਹ ਲਗਾਤਾਰ ਹੀ ਸਾਡਾ ਚੱਲ ਰਿਹਾ ਸੀ ਸਾਡੀ ਤਨਖਾਹ ਦੇ ਸੰਬੰਧੀ। ਲਗਾਤਾਰ ਹੀ ਸਾਨੂੰ ਜਿਹੜੀ ਇੱਥੋਂ ਦੀ ਮੈਨੇਜਮੈਂਟ ਜਾਂ ਇੱਥੋਂ ਦੇ ਸਾਡੇ ਉੱਚ ਅਧਿਕਾਰੀ ਆ, ਹਰੇਕ ਵਾਰ ਇੱਕ ਜਦੋਂ ਅਸੀਂ ਇਕੱਠੇ ਹੋ ਕੇ ਧਰਨਾ ਜਾਂ ਕੁਛ ਇਹਨਾਂ ਨੂੰ ਮੰਗ ਪੱਤਰ ਦਿੰਦੇ ਆ ਵੀ ਸਾਡੀਆਂ ਤਨਖਾਹਾਂ ਜਾਰੀ ਕਰੋ, ਇੱਕ ਮਹੀਨਾ ਤਨਖਾਹ ਪਾ ਦਿੰਦੇ ਆ, ਫਿਰ ਦੂਜੇ ਪਾਸੇ ਉਹੀ ਹਾਲ ਵੀ ਅੱਜ ਦੇਖ ਲਓ ਘੱਟੋ ਘੱਟ 9 ਤਰੀਕ ਤਨਖਾਹ 9 ਤਰੀਕ ਹੋ ਚੁੱਕੀ ਹੈ, ਜੋ ਕਿ ਸਰਕਾਰ ਦੀ ਪਾਲਿਸੀ ਆ ਵੀ ਘੱਟੋ ਘੱਟ ਤਨਖਾਹ 1 ਜਾਂ 2 ਤਰੀਕ ਨੂੰ ਪੈਣੀ ਚਾਹੀਦੀ ਆ, ਤੇ ਉਹਦੇ ਵਿੱਚ ਵੀ ਸਾਨੂੰ ਇਹਨਾਂ ਨੇ 7 ਤਰੀਕ ਦਿੱਤੀ ਆ। ਅਸੀਂ 7 ਤਰੀਕ ਤੱਕ ਜਿੰਨੇ ਵੀ ਅਧਿਕਾਰੀ ਆ ਉਹਨਾਂ ਨੂੰ ਸੁਨੇਹੇ ਲਾਉਣੇ ਆ, ਐਸਡੀਓ ਤੋਂ ਲੈ ਕੇ ਐਕਸਨਾਂ ਤੱਕ, ਐਸਸੀਆਂ ਤੱਕ, ਵੀ ਜੀ ਸਾਡੀ ਤਨਖਾਹ ਜਾਰੀ ਕੀਤੀ ਜਾਵੇ, ਕਿਉਂਕਿ ਸਾਡੀ ਤਨਖਾਹ ਦੇ ਵਿੱਚੋਂ ਬਹੁਤ ਘੱਟ ਹੈ, ਮਸਾਂ ਸਾਨੂੰ 14 ਕੁਛ ਰੁਪਏ ਮਿਲਦੇ ਆ, ਜਿਹਦੇ ਵਿੱਚ ਸਾਡਾ ਘਰਾਂ ਦਾ ਬਹੁਤ ਮੰਦਾ ਹਾਲ ਹੋਇਆ ਪਿਆ ਤੇ ਬੱਚਿਆਂ ਦੀ ਫੀਸਾਂ ਵੀ ਨਹੀਂ ਭਰੀਆਂ ਜਾਂਦੀਆਂ। ਹਜੇ ਵੀ ਸਾਨੂੰ ਇੱਥੋਂ ਦੇ ਜਿਹੜੇ ਅਫਸਰਸ਼ਾਹੀ ਆ ਉਹ ਇੱਥੇ ਤੱਕ ਕਹਿ ਦਿੰਦੇ ਆ ਕੋਈ ਗੱਲ ਨਹੀਂ, ਵੇਟ ਕਰੋ। ਤੁਹਾਨੂੰ ਵੀ ਪਤਾ ਹੀ ਨਹੀਂ ਇਹਨਾਂ ਨੂੰ ਘੱਟ ਤਨਖਾਹਾਂ ਨਾਲ ਅੱਜ ਕੱਲ੍ਹ ਗੁਜ਼ਾਰਾ ਕਰਨਾ ਬਹੁਤ ਔਖਾ ਲੱਗਦਾ। ਇਸ ਕਰਕੇ ਅਸੀਂ ਵੀ ਜਿਹੜਾ ਸੰਘਰਸ਼ ਦੇ ਰਾਹ ਪਏ ਆ, ਸਾਡੀ ਮਜਬੂਰੀ ਬਣ ਚੁੱਕੀ ਹੈ। ਹੋਰ ਵੀ ਮੰਗਾਂ ਨੇ ਸਾਡੀਆਂ ਜਿਹੜੀ ਮੈਨੇਜਮੈਂਟ ਨਾਲ, ਪੰਜਾਬ ਸਰਕਾਰ ਨਾਲ ਵੀ ਜੋ ਚੱਲ ਰਹੀ ਆ, ਉਹ ਵੀ ਲਗਾਤਾਰ ਸਾਡੇ ਪਿਛਲੇ ਸੀਜ਼ਨ ਦੇ ਵਿੱਚ, ਹਜੇ ਸੀਜ਼ਨ ਦੇ ਵਿੱਚ ਰੱਖੇ ਹੀ ਆ, ਘੱਟੋ ਘੱਟ ਤਿੰਨ ਮੁੰਡਿਆਂ ਦੀ ਡੈਥ ਹੋ ਚੁੱਕੀ ਹੈ, ਕਿਉਂਕਿ ਜਿਹੜਾ ਪਿਛਲਾ ਸੀਜ਼ਨ ਲੰਘਿਆ ਉਹ ਸਾਡੇ ਘੱਟੋ ਘੱਟ 32 ਜਾਣੇ ਮੁੰਡਿਆਂ ਦੀ ਡੈਥ ਹੋਈ ਹੈ ਤੇ 20 ਪਲੱਸ ਬੰਦੇ ਅੰਗਹੀਣ ਹੋਏ ਆ।
ਠੀਕ ਹੈ।
ਇਹੋ ਜਿਹੀ ਵੀ ਹਜੇ ਸਰਕਾਰ ਨੇ ਉਹਨਾਂ ਨੂੰ ਵੀ ਕੋਈ ਨਾ ਨੌਕਰੀ ਦਾ ਪ੍ਰਬੰਧ ਕਰਿਆ, ਨਾ ਕੁਝ ਹੋਰ ਕੋਈ ਉਹਨਾਂ ਦੇ ਪਰਿਵਾਰ ਦਾ ਕੋਈ ਨਾ ਪੈਸਾ ਦਿੱਤਾ ਗਿਆ। ਹੁਣ ਇੱਥੇ ਹਾਲਤ ਇਹਨਾਂ ਦੀ ਹੈ ਵੀ ਸਾਨੂੰ ਤਨਖਾਹ ਦੇਣ ਵਾਸਤੇ ਵੀ ਪੈਸੇ ਨਹੀਂ ਹੈਗੇ।
ਇਹ ਮਤਲਬ ਤੁਹਾਨੂੰ ਪਹਿਲੀ ਵਾਰੀ ਦਿੱਕਤ ਆਈ ਹੈ ਜਾਂ ਹਰ ਵਾਰੀ ਦਿੱਕਤ ਆਉਂਦੀ ਹੈ?
ਹਰ ਇੱਕ ਵਾਰ ਜੀ, ਜਿਵੇਂ ਅੱਜ ਇਕੱਠੇ ਹੋਏ ਆ ਅਸੀਂ, ਇਹਨਾਂ ਨੇ ਪਤਾ ਵੀ ਅੱਜ ਇਕੱਠੇ ਹੋਏ ਆ ਤਾਂ ਇੱਕ ਮਹੀਨੇ ਦੀ ਤਨਖਾਹ ਪਾ ਦੇਣਗੇ, ਫਿਰ ਅਗਲਾ ਮਹੀਨਾ ਪਤਾ ਨਹੀਂ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ ਵੀ ਇਹ ਪਤਾ ਨਹੀਂ ਸਾਨੂੰ ਕਿਉਂ ਲਮਕਾਉਂਦੇ ਆ।
ਹੁਣ ਤੁਸੀਂ ਇੱਥੇ ਦੇ ਪ੍ਰਸ਼ਾਸਨ ਅਧਿਕਾਰੀ ਨੂੰ ਮਿਲੇ ਕਿਸੇ ਨੂੰ ਜੀ?
ਹਾਂਜੀ, ਸਵੇਰੇ ਅਸੀਂ ਦੋਨੇ ਐਕਸ਼ਨ ਸਾਹਿਬਾਂ ਨੂੰ ਮਿਲੇ ਆਂਗੇ, ਸਿਟੀ ਐਕਸ਼ਨ ਤੇ ਦਿਹਾਤੀ ਬਰਨਾਲਾ ਦੇ ਵਿੱਚ, ਤੇ ਅਸੀਂ ਐਕਸ਼ਨ ਟੈਕ ਜੀ ਨਾਲ ਵੀ ਗੱਲ ਕਰੀਏ ਫੋਨ ਤੇ, ਉਹ ਕਹਿੰਦੇ ਸੀ ਵੀ ਅੱਜ ਪਹਿਲਾਂ ਤਾਂ ਦੁਪਹਿਰ ਤੱਕ ਹੱਲ ਹੋ ਜਾਊਗਾ। ਅਸੀਂ ਸ਼ਾਂਤਮਈ ਬੈਠੇ ਹਾਂ ਬਾਹਰ, ਕਿਉਂਕਿ ਮੌਸਮ ਦਾ ਤੁਹਾਨੂੰ ਪਤਾ ਹੀ ਆ ਵੀ ਬਾਹਰ ਸਾਡੇ ਜਿੰਨੇ ਵੀ ਇਲਾਕਾ ਪੈਂਦਾ, ਸਾਨੂੰ ਵੀ ਪਤਾ ਵੀ ਸਾਡੇ ਖਪਤਕਾਰ ਨੇ ਜਿਹੜੇ ਉਹ ਵੀ ਪਰੇਸ਼ਾਨ ਹੋਣਗੇ। ਅਸੀਂ ਵੀ ਇਹਨਾਂ ਜਿਹੜੇ ਸਾਡੇ ਅਧਿਕਾਰੀ ਆ ਉਹਨਾਂ ਮੂਹਰੇ ਬੇਨਤੀ ਵੀ ਕਰੀ ਆ ਸਵੇਰੇ ਆ ਕੇ। ਆਹ ਦੇਖੋ ਜੀ, ਹੁਣ 2 ਵੱਜ ਗਏ ਆ, ਮੁੜ ਕੇ ਕਿਸੇ ਸਾਡੇ ਅਧਿਕਾਰੀ ਨੇ ਸੂਝ-ਬੂਝ ਵੀ ਨਹੀਂ ਲਈ।
ਜਿਵੇਂ ਹੁਣ ਬਾਰਿਸ਼ ਹੋਈ ਹੈ ਤੇ ਬਾਰਿਸ਼ ਵਿੱਚ ਵੀ ਬੈਠੇ ਰਹੇ ਇੱਥੇ?
ਹਾਂਜੀ, ਆਹ ਤੁਹਾਨੂੰ ਪਤਾ ਹੀ ਹੈ ਸਰ ਵੀ ਹੁਣ ਮੀਂਹ ਦਾ ਮੌਸਮ ਸੀਗਾ, ਸਾਡੇ ਹਜੇ ਕਿਸੇ ਵੀ ਅਧਿਕਾਰੀ ਨੇ ਆ ਕੇ ਐ ਨਹੀਂ ਪੁੱਛਿਆ ਵੀ ਤੁਸੀਂ ਆਹ ਬਾਹਰ ਬੈਠੇ ਆ ਜੀ ਮੀਂਹ ਦੇ ਵਿੱਚ। ਇਹਨਾਂ ਨੇ ਕਿਸੇ ਦੇ ਸਿਰ ਤੇ ਹਾਲੇ ਤੱਕ ਜੂੰ ਨਹੀਂ ਸਰਕੀ ਸਰ।
ਪਾਵਰਕਾਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ, ਜੋ ਕਿ ਅਸੀਂ ਲੰਮੇ ਸਮੇਂ ਤੋਂ ਨਿਗੁਣੀਆਂ ਤਨਖਾਹਾਂ ਤੇ ਬਿਜਲੀ ਬੋਰਡ ਦੇ ਵਿੱਚ ਕੰਮ ਕਰ ਰਹੇ ਹਾਂਗੇ। ਜਿਹੜੀਆਂ ਤਨਖਾਹਾਂ ਉਹ ਸਮੇਂ ਸਿਰ ਸਾਨੂੰ ਨਹੀਂ ਮਿਲਦੀਆਂ, ਜਿਹਦੇ ਨਾਲ ਸਾਡੇ ਬੱਚਿਆਂ ਦਾ, ਪਰਿਵਾਰਾਂ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੋਇਆ ਪਿਆ ਗਾ। ਤੇ ਇੱਥੋਂ ਦੀ ਜਿਹੜੀ ਮੈਨੇਜਮੈਂਟ ਆ, ਉਹਨਾਂ ਦੇ ਕੰਨੀ ਜੂੰ ਤੱਕ ਨਹੀਂ ਸਰਕਦੀ। ਹਰ ਵਾਰ ਹਰ ਮਹੀਨੇ ਸਾਨੂੰ ਇਸੇ ਤਰ੍ਹਾਂ ਹੀ ਧਰਨੇ ਮੁਜ਼ਾਹਰੇ ਕਰਕੇ ਜਿਹੜੀਆਂ ਤਨਖਾਹਾਂ ਆਈਆਂ, ਇੱਕ ਤਾਂ ਹੈ ਨਿਗੁਣੀਆਂ ਤਨਖਾਹਾਂ ਤੇ ਉਹ ਵੀ ਸਾਨੂੰ ਤਰਸਾ ਕੇ ਯਾਨੀ ਕਿ ਲਮਕਾ ਕੇ ਦਿੰਦੇ ਹੈਗੇ। ਤੇ ਅਸੀਂ ਇਹਨਾਂ ਤੋਂ ਪ੍ਰਸ਼ਾਸਨ ਨੂੰ ਸਵੇਰੇ ਵੀ ਮਿਲੇ ਸੀਗੇ, ਅਸੀਂ ਮੰਗ ਵੀ ਕਰਦੇ ਆਂਗੇ ਜਿਹੜੀਆਂ ਤਨਖਾਹਾਂ ਸਾਡੀਆਂ ਜੋ 1 ਤਰੀਕ ਤੱਕ ਰਿਲੀਜ਼ ਕੀਤੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਜਿਸ ਕਿਸੇ ਨੇ ਵੀ ਆਪਦੇ ਦੁੱਧ ਦੇ ਜਾਂ ਕਿਸੇ ਵੀ ਤਰ੍ਹਾਂ ਦਾ ਆਪਦਾ ਘਰ ਦਾ ਗੁਜ਼ਾਰਾ ਗਾ, ਹਰੇਕ ਦੀ ਜਿਹੜੀ ਨਿਗਾਹ ਹੁੰਦੀ ਉਹ 1 ਤਰੀਕ ਤੇ ਕਿਸੇ ਨੇ ਵੀ ਕਿਸੇ ਨੂੰ ਪੈਸੇ ਦੇਣੇ ਹੁੰਦੇ ਤਾਂ ਉੱਥੇ ਬੈਠੇ ਹੁੰਦੇ ਹੈਗੇ, ਕਿਉਂਕਿ ਤਨਖਾਹਾਂ ਮਿਲਣਗੀਆਂ ਤਾਂ ਅਸੀਂ ਪੈਸੇ ਦੇਵਾਂਗੇ। ਜਿਹੜੇ ਅਸੀਂ ਅੱਜ ਜਿਹੜੇ ਇਕੱਠੇ ਹੋਏ ਹੈਗੇ, ਅਸੀਂ ਤਨਖਾਹਾਂ ਦੇ ਹੱਕ ਦੇ ਲਈ ਇਕੱਠੇ ਹੋਏ ਹੈਗੇ। ਜਿਹੜੀ ਉੱਚ ਅਧਿਕਾਰੀ ਹੈਗੇ ਉਹ ਹਜੇ ਤੱਕ ਸਾਡੀ ਕਿਸੇ ਨੇ ਸਾਰ ਤੱਕ ਨਹੀਂ ਲਈ ਹੈਗੀ ਗੀ। ਜਿਹੜੇ ਸਾਡੇ ਸਾਥੀ ਹੈਗੇ, ਪਿਛਲੇ ਸੀਜ਼ਨ ਦੌਰਾਨ ਵੀ ਕਾਫੀ ਜਣੇ ਸਾਡੇ ਜਿਹੜੇ ਸਾਥੀ ਸੀਗੇ ਹਾਦਸਾਗ੍ਰਸਤ ਹੋ ਗਏ, ਨਾ ਉਹਨਾਂ ਨੇ ਪਰਿਵਾਰਾਂ ਨੂੰ ਹਜੇ ਤੱਕ ਕੋਈ ਮੁਆਵਜ਼ਾ ਮਿਲਿਆ, ਨਾ ਕੋਈ ਨੌਕਰੀਆਂ ਦਾ ਪ੍ਰਬੰਧ। ਤੇ ਇਸ ਵਾਰ ਵੀ ਸਾਡਾ ਸਾਥੀ ਹੈ ਜੋ ਕਿ ਸਬ ਡਿਵੀਜ਼ਨ ਤਪਾ ਦੇ ਵਿੱਚ ਕੰਮ ਕਰਦਾ ਹੈਗਾ, ਉਹਦਾ ਵੀ ਹਜੇ ਤੱਕ ਕੋਈ ਵੀ ਨਹੀਂ ਮੁਆਵਜ਼ਾ ਨਹੀਂ ਮਿਲਿਆ ਹੈਗਾ ਹਜੇ ਤੱਕ, ਤੇ ਉਹ ਵੀ ਹਾਦਸਾਗ੍ਰਸਤ ਹੋ ਗਿਆ। ਨਾ ਪਰਿਵਾਰਾਂ ਨੂੰ ਪਿੱਛੇ ਨੌਕਰੀਆਂ ਦਾ ਪ੍ਰਬੰਧ ਹੈਗਾ। ਜਿਹੜੇ ਅਸੀਂ ਨਿਗੁਣੀਆਂ ਤਨਖਾਹਾਂ ਤੇ ਕੱਚੇ ਮੁਲਾਜ਼ਮ ਆ ਜਿਹੜੇ ਉਹ ਅਸੀਂ ਕੰਮ ਕਰਦੇ ਹੈਗੇ। ਨਾ ਸਰਕਾਰ ਨੇ ਵਾਅਦਾ ਕੀਤਾ ਸੀਗਾ ਸਾਡੇ ਨਾਲ ਸੱਤਾ ਤੇ ਆਉਣ ਤੋਂ ਪਹਿਲਾਂ ਵੀ ਅਸੀਂ ਤੁਹਾਨੂੰ ਪੱਕੇ ਕਰਾਂਗੇ, ਰੈਗੂਲਰ ਕਰਾਂਗੇ, ਨਾ ਹਜੇ ਤੱਕ ਕਿਸੇ ਸਰਕਾਰ ਨੇ ਸਾਡੀ ਸਾਰ ਲਈ ਹੈ। ਲਿਖਤੀ ਮੀਟਿੰਗਾਂ ਦੇ ਦਿੰਦੇ ਆ, ਪਰ ਮੀਟਿੰਗਾਂ ਦੇ ਵਿੱਚ ਨਿਕਲਦਾ ਕੁਝ ਨਹੀਂ ਹੈਗਾ।
ਲਾਸਟ ਤੇ ਕੀ ਮੰਗ ਹੈ ਤੁਹਾਡੀ?
ਲਾਸਟ ਤੇ ਮੰਗ ਤਾਂ ਸਾਡੀ ਇਹੀ ਹੈ ਜੀ ਵੀ ਜਿਹੜੇ ਸਾਨੂੰ ਹੈਗਾ ਮਹਿਕਮੇ ਦੇ ਵਿੱਚ, ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ ਤੇ ਜਿਹੜੀਆਂ ਸਾਡੀਆਂ ਤਨਖਾਹਾਂ, ਗੁਜ਼ਾਰੇਯੋਗ ਤਨਖਾਹਾਂ ਜਿਹੜੀਆਂ ਉਹ ਸਾਨੂੰ ਲਾਗੂ ਕੀਤੀਆਂ ਜਾਣ, ਤੇ ਤਾਂ ਜੋ ਅਸੀਂ ਵੀ ਆਪਣੇ ਬੱਚਿਆਂ ਦਾ ਭਵਿੱਖ ਸਵਾਰ ਸਕੀਏ, ਪਰਿਵਾਰਾਂ ਦਾ ਵਧੀਆ ਢੰਗ ਨਾਲ ਪਾਲਣ ਪੋਸ਼ਣ ਕਰ ਸਕੀਏ ਜੀ।
ਅੱਛਾ, ਤੁਹਾਡਾ ਕਹਿਣ ਦਾ ਭਾਵ ਹੈ ਕਿ ਤੁਹਾਨੂੰ ਇਹ ਤਨਖਾਹਾਂ ਨੇ ਟਾਈਮ ਸਿਰ ਪੈ ਸਕਣ।
ਹਾਂਜੀ, ਤਨਖਾਹਾਂ ਜਿਹੜੀਆਂ ਸਾਡੀਆਂ ਉਹ 1 ਤਰੀਕ ਤੱਕ ਰਿਲੀਜ਼ ਹੋਣੀਆਂ ਚਾਹੀਦੀਆਂ ਨੇ। ਸਾਨੂੰ ਲਮਕਾ ਕੇ ਮਿਲਦੀਆਂ ਜਿਹੜੀਆਂ ਉਹ ਤਾਂ ਨਾ ਮਿਲਣ ਬਰਾਬਰ ਹੀ ਹੁੰਦੀਆਂ ਨੇ। ਜੋ ਤਰਸਾ ਕੇ ਕੋਈ ਵੀ ਚੀਜ਼ ਕਿਸੇ ਨੂੰ ਤਰਸਾ ਕੇ ਦੇਣੀ ਆ, ਉਹ ਕੋਈ ਚੰਗੀ ਗੱਲ ਤਾਂ ਨਹੀਂ ਹੁੰਦੀ ਗੀ। ਮਨਾਂ ਦੇ ਵਿੱਚ ਠੇਸ ਪਹੁੰਚਦੀ ਹੈ ਵੀ ਇੱਕ ਤਾਂ ਤਨਖਾਹਾਂ ਨਿਗੁਣੀਆਂ ਨੇ, ਕੰਮ ਕਰਦੇ ਹਾਂ ਅਸੀਂ ਸਾਰਾ ਦਿਨ ਰਾਤ ਕੰਮ ਕਰਦੇ ਆਂਗੇ, 2-2 ਵਜੇ ਤੱਕ ਫਾਲਟ ਪੈ ਜਾਂਦੇ ਆ। ਮੌਸਮ ਹੁਣ ਮੂਹਰੇ ਪੈੜੀ ਸੀਜ਼ਨ ਆ ਜਾਂ ਕੋਈ ਵੀ ਮੀਂਹ ਹਨੇਰੀਆਂ ਦੀ ਰੁੱਤ ਦਾ ਸੀਜ਼ਨ ਚੱਲਦਾ ਹੈਗਾ, ਰੁੱਤਾਂ ਆ ਗਈਆਂ ਤੇ ਉਹਦੇ ਵਿੱਚ ਜਿਹੜਾ ਕੰਮ ਹੈਗਾ ਉਹ CHB ਦੇ ਸਿਰ ਤੇ ਬੋਝ ਪੈ ਜਾਂਦਾ ਹੈਗਾ ਤੇ ਉਹਨਾਂ ਨੂੰ ਬਹੁਤ ਯਾਨੀ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ।